ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਗਿਆਨੀ ਦਿੱਤ ਸਿੰਘ ਜੀ ਬਾਰੇ। ਜੀਵਨ ਕਾਲ। ਆਪ ਜੀ ਦੇ ਜੀਵਨ ਕਾਲ ਬਾਰੇ ਮਤਭੇਦ ਹਨ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਅਨੁਸਾਰ ਆਪ ਦਾ ਜੀਵਨ ਕਾਲ ਅਠਾਰਾਂ ਸੌ ਤਰਵੰਜਾ ਤੋਂ ਉੱਨੀ ਸੌ ਇੱਕ ਈਸਵੀ ਤੱਕ ਹੈ, ਪਰ ਖਾਲਸਾ ਸਮਾਚਾਰ ਪੱਤਰ ਅਨੁਸਾਰ ਅਠਾਰਾਂ ਸੌ ਬਵੰਜਾ ਤੋਂ ਉੱਨੀ ਸੌ ਇੱਕ ਈਸਵੀ ਤੱਕ ਹੈ। ਆਪ ਦਾ ਜਨਮ ਪਿੰਡ ਅਨੰਦਪੁਰ ਕਲੋੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਹੋਇਆ। ਆਪ ਜੀ ਦੇ ਬਚਪਨ ਦਾ ਨਾਮ ਦਿੱਤਾ ਰਾਮ ਸੀ। ਪਿਤਾ ਪਿਤਾ ਦਾ ਨਾਮ ਦੀਵਾਨ ਸਿੰਘ ਸੀ। ਆਪ ਜੀ ਦੀ ਮਾਤਾ ਦਾ ਨਾਂ ਰਾਮ ਕੌਰ ਸੀ। ਅਠਾਰਾਂ ਸੌ ਬਾਹਠ ਵਿੱਚ ਨੌ ਸਾਲ ਦੀ ਉਮਰ ਵਿੱਚ ਆਪ ਜੀ ਦੇ ਪਿਤਾ ਨੇ ਆਪ ਨੂੰ ਧਾਰਮਿਕ ਵਿੱਦਿਆ ਲੈਣ ਲਈ ਗੁਲਾਬ ਦਾਸ ਦੇ ਡੇਰੇ ਤਿਉੜ, ਨੇੜੇ ਨੇੜੇ ਖਰੜ ਭੇਜ ਦਿੱਤਾ। ਆਪ ਜੀ ਦੀ ਲਗਨ ਤੇ ਮਿਹਨਤ ਸਦਕਾ ਆਪ ਜੀ ਨੂੰ ਸੋਲਾਂ ਸਾਲ ਦੀ ਉਮਰ ਵਿੱਚ ਮੁੱਖ ਡੇਰੇ ਚੱਠਿਆਂਵਾਲ, ਜ਼ਿਲ੍ਹਾ ਕਸੂਰ ਭੇਜ ਦਿੱਤਾ ਗਿਆ। ਵਿਆਹ ਅਤੇ ਬੱਚੇ। ਜੂਨ ਅਠਾਰਾਂ ਸੌ ਬਹੱਤਰ ਵਿੱਚ ਬਿਸ਼ਨ ਦੇਈ ਨਾਲ ਆਪ ਦਾ ਵਿਆਹ ਹੋਇਆ। ਆਪ ਜੀ ਦੇ ਘਰ ਅਠਾਰਾਂ ਸੌ ਬਿਆਸੀ ਵਿੱਚ ਕਾਕਾ ਬਲਦੇਵ ਸਿੰਘ ਅਤੇ ਅਠਾਰਾਂ ਸੌ ਛਿਆਸੀ ਵਿੱਚ ਬੇਟੀ ਵਿਦਿਆਵੰਤੀ ਕੌਰ ਨੇ ਜਨਮ ਲਿਆ। ਉੱਨੀ ਸੌ ਇੱਕ ਨੂੰ ਬੇਟੀ ਵਿਦਿਆਵੰਤੀ ਅਕਾਲ ਚਲਾਣਾ ਕਰ ਗਈ, ਜਿਸ ਕਾਰਨ ਗਿਆਨੀ ਜੀ ਉਦਾਸ ਰਹਿਣ ਲੱਗ ਗਏ। ਉਹ ਬਿਮਾਰ ਹੋ ਗਏ ਅਤੇ ਅਕਾਲ ਚਲਾਣਾ ਕਰ ਗਏ। ਨੌਕਰੀ। ਆਪ ਨੇ ਓਰੀਐਂਟਲ ਕਾਲਜ ਲਾਹੌਰ ਅਠਾਰਾਂ ਸੌ ਅਠੱਤਰ ਵਿੱਚ ਗਿਆਨੀ ਕੀਤੀ। ਇੱਥੇ ਹੀ ਆਪ ਜੀ ਪੰਜਾਬੀ ਪੜ੍ਹਾਉਣ ਲੱਗੇ। ਗਿਆਰਾਂ ਅਪ੍ਰੈਲ ਅਠਾਰਾਂ ਸੌ ਅੱਸੀ ਵਿੱਚ ਆਪ ਨੇ ਗੁਰਮੁਖੀ ਅਖ਼ਬਾਰ ਛਾਪਣਾ ਸ਼ੁਰੂ ਕੀਤਾ। ਇਹਨਾਂ ਦਿਨਾਂ ਵਿੱਚ ਹੀ ਆਪ ਦੀ ਮਿੱਤਰਤਾ ਪ੍ਰੋਫੈਸਰ ਗੁਰਮੁਖ ਸਿੰਘ ਨਾਲ ਹੋਈ। ਦੋਹਾਂ ਨੇ ਰਲ ਕੇ ਖਾਲਸਾ ਅਖ਼ਬਾਰ ਸ਼ੁਰੂ ਕੀਤਾ। ਅਠਾਰਾਂ ਸੌ ਸਤਾਸੀ ਵਿੱਚ ਆਰਥਿਕ ਤੰਗੀ ਕਰਕੇ ਅਖ਼ਬਾਰ ਬੰਦ ਕਰਨਾ ਪਿਆ, ਪਰ ਅਠਾਰਾਂ ਸੌ ਨੱਬੇ ਵਿੱਚ ਦੁਬਾਰਾ ਸ਼ੁਰੂ ਕੀਤਾ ਗਿਆ। ਸਿੱਖ ਕੌਮ ਵੱਲੋਂ ਉਹਨਾਂ ਨੂੰ ਪੰਥ ਰਤਨ ਦੇ ਨਾਂ ਨਾਲ ਸਨਮਾਨਿਆ ਗਿਆ। ਖਾਲਸਾ ਅਖ਼ਬਾਰ ਪੰਜਾਬੀ ਦਾ ਪਹਿਲਾ ਅਖ਼ਬਾਰ ਸੀ, ਇਸ ਲਈ ਆਪ ਨੂੰ ਪੰਜਾਬੀ ਪੱਤਰਕਾਰੀ ਦੇ ਪਿਤਾਮਾ ਕਿਹਾ ਜਾਂਦਾ ਹੈ। ਗਿਆਨੀ ਦਿੱਤ ਸਿੰਘ ਪੱਤਰਿਕਾ ਹਰ ਸਾਲ ਗਿਆਨੀ ਜੀ ਦੀ ਯਾਦ ਵਿੱਚ ਫ਼ਖ਼ਰੇ ਹਿੰਦ ਕੌਮ ਗਿਆਨੀ ਦਿੱਤ ਸਿੰਘ ਪੁਰਸਕਾਰ ਦਿੰਦੀ ਹੈ। ਗਿਆਨੀ ਦਿੱਤ ਸਿੰਘ ਨੇ ਸਵਾਮੀ ਦਇਆਨੰਦ ਨੂੰ ਧਾਰਮਿਕ ਬਹਿਸਾਂ ਵਿੱਚ ਤਿੰਨ ਵਾਰ ਹਰਾਇਆ। ਆਪ ਦੇ ਯਤਨਾਂ ਸਦਕਾ ਹੀ ਸ਼ਾਗਿਰਦ ਭਾਈ ਤਖ਼ਤ ਸਿੰਘ ਨੇ ਫਿਰੋਜ਼ਪੁਰ ਵਿਖੇ ਕੰਨਿਆ ਮਹਾਂਵਿਦਿਆਲਿਆ ਖੋਲ੍ਹਿਆ। ਇੱਥੇ ਹੀ ਗਿਆਨੀ ਦਿੱਤ ਸਿੰਘ ਨਾਮਕ ਲਾਇਬ੍ਰੇਰੀ ਸਥਾਪਿਤ ਕੀਤੀ ਗਈ। ਸਾਹਿਤ ਰਚਨਾ। ਇਹਨਾਂ ਨੇ ਲਗਭਗ ਬਹੱਤਰ ਪੁਸਤਕਾਂ ਦੀ ਰਚਨਾ ਕੀਤੀ। ਇਹਨਾਂ ਦੀ ਰਚਨਾ ਧਾਰਮਿਕ ਤੇ ਇਤਿਹਾਸਕ ਸੀ। ਇਹਨਾਂ ਦੇ ਉਦੇਸ਼ ਸਿੱਖੀ ਦੇ ਸ਼ੁੱਧ ਰੂਪ ਨੂੰ ਦ੍ਰਿੜਾਉਣਾ ਸੀ।
ਆਪ ਦੀ ਰਚਨਾ ਵਿੱਚ ਪਹਿਲਾ ਹੈ ਸਿਧਾਂਤਕ ਪੁਸਤਕਾਂ: ਨੀਤੀ ਪ੍ਰਕਾਸ਼, ਅਬਲਾ ਨਾਰੀ, ਸਵਪਨ ਨਾਟਕ, ਪੰਥ ਸੁਧਾਰਕ ਬਿਨੈ ਪੱਤਰ, ਸੁਲਤਾਨ ਪੁਆੜਾ, ਸਾਧੂ ਦਇਆਨੰਦ ਦਾ ਵਿਵਾਦ, ਡਰਪੋਕ ਸਿੰਘ, ਗੁੱਗਾ ਗਪੋੜ, ਦੰਭ ਵਿਡਾਰਨ, ਸੈਲਾਨੀ ਸਿੰਘ, ਪ੍ਰਤਿਗਿਆ ਪਾਲਣ, ਦਿੱਤ ਹਰੀ ਉਪਦੇਸ਼ਮਾਲਾ, ਮਨ ਸੰਬੋਧਨ ਗ੍ਰੰਥ। ਅੱਗੇ ਹੈ ਸ਼ਹੀਦੀ ਸੰਬੰਧੀ ਪੁਸਤਕਾਂ: ਮੀਰਾ ਕੋਟੀਏ ਭਾਈ ਮਹਿਤਾਬ ਸਿੰਘ ਦੀ ਸ਼ਹੀਦੀ, ਭਾਈ ਤਾਰੂ ਸਿੰਘ ਦੀ ਸ਼ਹੀਦੀ, ਤਾਰਾ ਸਿੰਘ ਦੀ ਸ਼ਹੀਦੀ, ਭਾਈ ਬੋਤਾ ਸਿੰਘ ਦੀ ਸ਼ਹੀਦੀ, ਭਾਈ ਸਬੋਗ ਸਿੰਘ ਦੀ ਸ਼ਹੀਦੀ, ਸਿੱਖ ਬੱਚੇ ਦੀ ਸ਼ਹੀਦੀ। ਅੱਗੇ ਹੈ ਪ੍ਰਬੋਧ ਪੁਸਤਕਾਂ: ਦੁਰਗਾ ਪ੍ਰਬੋਧ, ਰਾਜ ਪ੍ਰਬੋਧ, ਗੁਰਮਤਿ ਆਰਤੀ ਪ੍ਰਬੋਧ, ਪੰਥ ਪ੍ਰਬੋਧ, ਨਕਲੀ ਸਿੱਖ ਪ੍ਰਬੋਧ, ਗੁਰੂ ਨਾਨਕ ਪ੍ਰਬੋਧ, ਗੁਰਬਾਣੀ ਪ੍ਰਬੋਧ, ਪੰਮਾ ਪ੍ਰਬੋਧ, ਗੁਰਬਾਣੀ ਪ੍ਰਬੋਧ, ਗੁਰੂ ਅਰਜਨ ਪ੍ਰਬੋਧ। ਅੱਗੇ ਹੈ ਮਨੋਵਿਗਿਆਨਿਕ ਪੁਸਤਕਾਂ: ਨੀਤੀ ਪ੍ਰਕਾਸ਼, ਮਨ ਸੰਬੋਧਨ ਗ੍ਰੰਥ। ਅੰਧ ਵਿਸ਼ਵਾਸ ਦਾ ਖੰਡਨ ਕਰਦੀਆਂ ਪੁਸਤਕਾਂ: ਗੁੱਗਾ ਗਪੋੜ, ਸੁਲਤਾਨ ਪੁਆੜਾ, ਮੀਰਾ ਮਨੌਤ। ਹੋਰ ਪੁਸਤਕਾਂ: ਅਗਿਰਤ ਵਧਾਈ, ਪਲਟਨ ਨੰਬਰ ਪੰਦਰਾਂ ਦੀ ਬਹਾਦਰੀ, ਇਹ ਖਾਲਸੇ ਦੇ ਬੋਲ। ਜੀਵਨੀਆਂ: ਇਹਨਾਂ ਨੇ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਰਾਏ ਜੀ ਅਤੇ ਗੁਰੂ ਹਰਕ੍ਰਿਸ਼ਨ ਜੀ ਦੀਆਂ ਜੀਵਨੀਆਂ ਲਿਖੀਆਂ। ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਜੀਵਨੀ ਕਲਗੀਧਰ ਉਪਕਾਰ ਲਿਖੀ। ਸਵੈ ਜੀਵਨੀ, ਮੇਰਾ ਤੇ ਸਾਧੂ ਦਇਆਨੰਦ ਦਾ ਸੰਵਾਦ। ਲੇਖ, ਸਿੱਖ ਕੌਮ ਦੇ ਭਾਈਆਂ ਦਾ ਉਲਟਾ ਖਿਆਲ, ਪੰਜਾਬੀ ਭਾਸ਼ਾ ਅਤੇ ਪੰਜਾਬ ਦੀ ਉੱਨਤੀ, ਰਬਾਬ ਮੰਗਾਉਣ ਦਾ ਬਿਰਤਾਂਤ। ਗਿਆਨੀ ਦਿੱਤ ਸਿੰਘ ਬਾਰੇ ਲਿਖੀਆਂ ਪੁਸਤਕਾਂ: ਮੈਕਾਲਫ ਦੀ ਪੁਸਤਕ ਸਿੱਖ ਰਿਲੀਜਨ ਵਿੱਚ ਗਿਆਨੀ ਦਿੱਤ ਸਿੰਘ ਦਾ ਚਰਿੱਤਰ ਚਿੱਤਰਣ ਪੇਸ਼ ਕੀਤਾ ਗਿਆ ਹੈ। ਗਿਆਨੀ ਦਿੱਤ ਸਿੰਘ ਜੀਵਨ ਤੇ ਰਚਨਾ ਡਾਕਟਰ ਨਰਿੰਦਰ ਕਪੂਰ ਦੁਆਰਾ, ਗਿਆਨੀ ਦਿੱਤ ਸਿੰਘ ਜੀਵਨ ਤੇ ਰਚਨਾ ਗਿਆਨੀ ਗੁਰਦਿੱਤ ਸਿੰਘ ਦੁਆਰਾ। ਇਹਨਾਂ ਦੀ ਯਾਦ ਵਿੱਚ ਦੋ ਹਜ਼ਾਰ ਇੱਕ ਵਿੱਚ Giani Ditt Singh Memorial International Society ਦੀ ਸਥਾਪਨਾ ਕੀਤੀ ਗਈ। ਭਾਈ ਵੀਰ ਸਿੰਘ ਨੇ ਇਹਨਾਂ ਨੂੰ ਸਮਰਪਿਤ ਕਵਿਤਾ ਲਿਖੀ। ਭਾਸ਼ਾ: ਗਿਆਨੀ ਦਿੱਤ ਸਿੰਘ ਦੀ ਮੁੱਖ ਭਾਸ਼ਾ ਬ੍ਰਜ ਸੀ, ਪਰ ਵਾਰਤਕ ਉਹਨਾਂ ਨੇ ਪੰਜਾਬੀ ਵਿੱਚ ਲਿਖੀ। ਸ਼ੈਲੀ: ਉਹਨਾਂ ਨੇ ਸੂਤਰਿਕ ਸ਼ੈਲੀ ਤੇ ਵਿਅੰਗਾਤਮਕ ਸ਼ੈਲੀ ਦੀ ਵਰਤੋਂ ਕੀਤੀ। ਗਿਆਨੀ ਦਿੱਤ ਸਿੰਘ ਦੀ ਸਾਧੂ ਦਇਆਨੰਦ ਨਾਲ ਤਿੰਨ ਵਾਰ ਬਹਿਸ ਹੋਈ, ਤਿੰਨੇ ਵਾਰ ਗਿਆਨੀ ਜੀ ਦੀ ਜਿੱਤ ਹੋਈ। ਆਪ ਨੇ ਪ੍ਰੋਫੈਸਰ ਗੁਰਮੁਖ ਸਿੰਘ ਨਾਲ ਮਿਲ ਕੇ ਦਰਬਾਰ ਸਾਹਿਬ ਵਿੱਚੋਂ ਮੂਰਤੀਆਂ ਹਟਾਈਆਂ। ਅਠਾਰਾਂ ਸੌ ਸਤਾਸੀ ਵਿੱਚ ਆਪ ਜੀ ਦੀ ਲਿਖਤ 'ਤੇ ਮੁਕੱਦਮਾ ਚਲਾਇਆ ਗਿਆ। ਮੁਕੱਦਮਾ ਹਾਰ ਗਏ, ਪਰ ਅਪੀਲ ਕਰਨ 'ਤੇ ਗਿਆਨੀ ਜੀ ਦੀ ਜਿੱਤ ਹੋਈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਨੋਟਸ ਦਾ ਪੀਡੀਐਫ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।